ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦਾਤ ਕਬੀਰ ਸੇ ਮਹਾਲਮ ਗੁਰੂ ਗ੍ਰੰਥ ਸਾਹਿਬ ਜੀ ਸਤਕਾਰ ਕਮੇਟੀ ਪੰਜਾਬ ਦਾ ਦੇਵਾਦਾਰ ਜੋ ਕਿ ਪੂਰੀ ਕੌਮ ਨੂੰ ਪਰਪਰ ਤੇ ਖਾਸ ਕਰਕੇ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਬੜੇ ਲੰਮੇ ਸਮੇਂ ਤੋਂ ਗੁਰੂ ਸਾਹਿਬ ਦੀਆਂ ਨਰਾਦਰੀਆਂ ਵੇਖਦਿਆਂ ਪਿੰਡ ਪਿੰਡ ਸ਼ਹਿਰ ਸ਼ਹਿਰ ਚ ਹੋ ਰਹੀਆਂ ਨੇ ਸਿਰਫ ਅੱਜ ਨਵੀਂ ਘਟਨਾ ਜਿਹੜੀ ਪਿੰਡ ਸਿੱਧੂ ਜਿਹੜਾ ਥਾਣਾ ਹਰਖੂ ਵਿੱਚ ਪੈਂਦਾ ਤੇ ਪਿੰਡ ਬੱਗੇ ਕੇ ਖੁਰਦ ਜਿੱਥੇ ਕੋਈ ਆ ਕਾਦਮੀ ਆਇਆ ਉਹਨੇ ਥਾਣੇ ਬੂਟਾ ਗੁਰੂਕਰਜਿੰਦਰ ਵੜਿਆ ਹੈ ਆਣ ਕੇ ਉਹਨੇ ਗੋਲ ਕੱਪ ਨੀਆਂ ਨੇ ਕੁਛ ਗੁਰੂਕਰਜ ਮਾਰਾ ਚੁੱਕ ਕੇ ਲੈ ਗਿਆ ਤੇ ਅਸੀਂ ਇਥੋਂ ਦੇ ਖਾਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਐਸਐਸਪੀ ਸਾਹਿਬ ਨੂੰ ਡੀਜੀਪੀ ਪੰਜਾਬ ਨੂੰ ਤੌਰ ਸਿਵਲ ਪ੍ਰਸ਼ਾਸਨ ਨੂੰ ਇਹ ਜਿਸ ਵੀ ਇਹ ਦੋਸ਼ੀ ਨੇ ਕਾਰਵਾਈ ਕੀਤੀ ਹੈ ਜਿੰਦੇ ਕਹਿਨ ਤੇ ਕੀਤੀ ਆ ਇੱਕ ਮੀਰਤਾਨਾ ਇਨਕੁਆਰੀ ਕਰਕੇ ਉਹ ਦੋਸ਼ੀ ਪੰਥ ਦੇ ਕੌਮ ਦੇ ਸਾਹਮਣੇ ਜਾਂਦਾ ਜਾਵੇ ਅੱਗੇ ਵੀ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਬੇਦਬੀਆਂ ਹੋਈਆਂ ਨੇ ਫਿਰ ਪ੍ਰਸ਼ਾਸਨ ਤੁਹਾਨੂੰ ਐਫਆਰ ਦੀ ਕਾਪੀ ਦੇ ਦਿੰਦਾ ਹੈ ਫਿਰ ਦੋਸ਼ੀਆਂ ਮਗਰ ਕੋਈ ਬਾਅਦ ਭਾਰ ਨਹੀਂ ਕਰਦਾ ਇਸ ਕਰਕੇ ਦਿਨੋ ਦਿਨ ਬੇਦਬੀਆਂ ਵਧ ਰਹੀਆਂ ਨੇ ਅੱਗੇ ਜਿਵੇਂ ਪਿਛਲੇ ਦਿਨੀ ਅਛੇ ਵਾਲੇ ਪਿੰਡ ਵਿੱਚ ਇੱਕ ਬੰਦੇ ਨੇ ਗੁਰੂ ਸਾਹਿਬ ਦੇ ਗੁਟਕਾ ਸਾਹਿਬ ਹਿੰਦੂ ਧਰਮ ਦੇ ਚਲੀਫੇ ਉਹਨੇ ਰੋਟੀ ਦੀ ਥੱਟੀ ਜਿੱਤੇ ਕਹਿਨ ਤੇ ਕੀਤਾ ਪਰ ਉਸ ਪਾਸਟਰ ਤੇ ਕਾਰਵਾਈ ਨਹੀਂ ਕੀਤੀ ਹੋਰ ਵੀ ਮੈਂ ਇੱਥੇ ਪ੍ਰੋਪਰ ਦੇ ਮੇਰੇ ਪਿੰਡ ਖੁੱਦ ਅਜ ਤੋਂ 2 ਸਾਲ ਪਹਿਲਾਂ ਗੁਰੂ ਸਾਹਿਬ ਦੇ ਗੁਟਕਾ ਸਾਹਿਬ ਖੇਤਾਂ ਤੋਂ ਟੁੱਟਿਆ ਗਿਆ ਉਹ ਵੀ ਮੈਂ ਇੱਥੇ ਦਰਜ ਕਰਾਈ ਪਰ ਪਰਚਾ ਦਰਜ ਨਹੀਂ ਆਪਣੇ ਅਦੋਸ਼ੀਆ ਤੇ ਕਾਰਵਾਈ ਨਹੀਂ ਲੱਭਿਆ ਪ੍ਰਸ਼ਾਸਨ ਨੇ ਦੂਸਰੀ ਗੱਲ ਪ੍ਰੋਪਰ ਸ਼ਹਿਰ 387 ਨੰਬਰ ਐਫਰੀ ਇੱਕ ਬੰਦੇ ਨੇ ਗੁਰੂ ਨਾਨਕ ਸਾਹਿਬ ਦੀ ਬੇਅਦਬੀ ਕੀਤੀ ਤਸਵੀਰ ਦੀ ਫੋਟੋ ਲਾ ਕੇ ਉਹਦੇ ਤੇ ਵੀ ਪ੍ਰਸ਼ਾਸਨ ਨੇ ਪਰਚਾ ਦਰਜ ਕਰਤਾ ਚਲਾਨ ਟੋਕੋਟ ਨਹੀਂ ਕੀਤਾ ਹੋਰ ਇਹੋ ਜਿਹੀਆਂ ਨੇਕਾ ਥਾਂ ਤੇ ਬੇਅਦਬੀ ਹੋਈਆਂ ਨੇ ਜਿੱਥੇ ਕਈਆਂ ਤਾਂ ਗੋਤ ਮੈਂ ਪਰਚੇ ਦਰਜ ਕਰਾਏ ਨੇ ਬਾਕੀ ਤਾਂ ਸਾਡੀਆਂ ਹੋਰ ਜਥੇਬੰਦੀਆਂ ਨੇ ਪਿੰਡਾਂ ਦੇ ਪੰਚਾਂ ਸਰਪੰਚਾਂ ਨੇ ਕਰਾਏ ਨੇ ਪਰ ਪੰਜਾਬ ਦਾ ਪ੍ਰਸ਼ਾਸਨ ਬਿਲਕੁਲ ਹੀ ਉਹਨਾਂ ਤੇ ਕਾਰਵਾਈ ਨਹੀਂ ਕਰ ਰਿਹਾ ਅਸੀਂ ਮੰਗ ਕਰਦੇ ਹਾਂ ਅੱਜ ਪੰਜਾਬ ਸਰਕਾਰ ਤੋਂ ਔਰ ਪੰਜਾਬ ਦੇ ਪ੍ਰਸ਼ਾਸਨ ਤੋਂ ਜੇ ਤਾਂ ਇਹਨਾਂ ਦੋ ਬੇਦਬਦੀਆਂ ਤੇ ਪ੍ਰਸ਼ਾਸਨ ਨੇ ਕਾਰਵਾਈ ਕਰਤੀ ਠੀਕ ਆ ਨਹੀਂ ਤਾਂ ਫਿਰ ਨੂੰ ਮਜਬੂਰਨ ਥੋੜੇ ਦਿਨਾਂ ਵਿੱਚ ਪੂਰੀਆਂ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨਾਲ ਦੇ ਕੇ ਵੱਡਾ ਸ਼ਰਚ ਕਰਾਂਗੇ ਅੱਗੇ ਪਿਛਲੇ ਦਿਨ ਵੀ ਮੇਰੇ ਨਾਲ ਪ੍ਰਸ਼ਾਸਨ ਨੇ ਵਾਦਾ ਕੀਤਾ ਸੀ ਕੋਈ ਚਲਾਨ ਟੂ ਕੋਟ ਕਰਾਂਗੇ ਬੇਦਬੀਆਂ ਵਾਲੇ ਅੱਜ ਤੱਕ ਹੋ ਵੀ ਚਲਾਨ ਟੂ ਕੋਟ ਨਹੀਂ ਹੋਏ ਹੋਰ ਵੀ ਕੋਈ ਮਸਲੇ ਸੀ ਕਿਵੇਂ ਭਾਈ ਮਨੀ ਸਿੰਘ ਦੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਪਰ ਮੈਂ ਬੇਨਤੀ ਕਰਦਾ ਹਾਂ ਦੁਬਾਰਾ ਫਿਰ ਪ੍ਰੋਪਰ ਜੀ ਐਸ ਐਸ ਪੀ ਸਾਹਿਬ ਨੂੰ ਤੇ ਸਿਵਲ ਪ੍ਰਸ਼ਾਸਨ ਨੂੰ ਪੰਜਾਬ ਸਰਕਾਰ ਨੂੰ ਇਸ ਚੀਜ਼ ਦੀ ਮੰਗ ਕਰਦਾ ਹਾਂ ਵੀ ਤੁਰੰਤ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਸਾਨੂੰ ਮਜਬੂਰਨ ਪਈ ਫਿਰ ਦੁਬਾਰਾ ਸ਼ਿਕਰਤ ਦਾ ਰਸਤਾ ਫੜਨਾ ਪਊਗਾ ਤੇ ਇਹਦੀ ਜ਼ਿੰਮੇਵਾਰੀ ਕੱਲ ਨੂੰ ਕੋਈ ਹੁੰਦੀ ਹੈ ਤੇ ਪੰਜਾਬ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ